ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਗੱਲ ਕਰਦੇ ਹਾਂ ਜਿਮਨੀ ਚੋਣ ਦੀ। ਸ਼੍ਰੋਮਣੀ Akali Dal, ਕਾਂਗਰਸ ਅਤੇ ਆਮ ਆਦਮੀ ਪਾਰਟੀ ਨੇ ਆਪੋ ਆਪਣੇ ਜਿਹੜੇ ਉਮੀਦਵਾਰ ਨੇ ਉਹ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤੇ ਹਨ। ਭਾਰਤੀ ਜਨਤਾ ਪਾਰਟੀ ਨੇ ਇਸ ਵਾਰ ਆਪਣਾ ਪੱਤਾ ਨਹੀਂ ਖੋਲ੍ਹਿਆ। ਰਵਨੀਤ ਬਿੱਟੂ ਨੇ ਹਲਕਾ ਲੁਧਿਆਣੇ ਤੋਂ, ਉਹ ਭਾਰਤ ਦੇ ਕੇਂਦਰੀ ਮੰਤਰੀ ਨੇ, ਉਹਨਾਂ ਕੋਲ ਦੋ ਵੱਡੇ ਵੱਡੇ ਅਹੁਦੇ ਨੇ। ਪਹਿਲਾਂ ਇਹ ਵੀ ਖਬਰ ਆਈ ਸੀ ਕਿ ਰਵਨੀਤ ਬਿੱਟੂ ਦੀ ਧਰਮ ਪਤਨੀ ਜਾਂ ਫਿਲਮੀ ਅਦਾਕਾਰਾ ਅਦਾਕਾਰ ਜਿਹੜੇ ਹੌਬੀ ਧਾਲੀਵਾਲ ਨੇ, ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾ ਸਕਦਾ ਹੈ। ਹਾਲਾਂਕਿ ਹੌਬੀ ਧਾਲੀਵਾਲ ਨੇ ਜਦੋਂ ਪੱਤਰਕਾਰਾਂ ਦੇ ਨਾਲ ਫੋਨ ਤੇ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਜੇਕਰ ਭਾਰਤੀ ਜਨਤਾ ਪਾਰਟੀ ਮੈਨੂੰ ਚੋਣ ਮੈਦਾਨ ਦੇ ਵਿੱਚ ਉਤਾਰਦੀ ਹੈ, ਮੈਂ ਗੁਰੇਜ਼ ਨਹੀਂ ਕਰਾਂਗਾ, ਮੈਂ ਭਾਰਤੀ ਜਨਤਾ ਪਾਰਟੀ ਵੱਲੋਂ ਚੋਣ ਮੈਦਾਨ ਦੇ ਵਿੱਚ ਜਿਹੜਾ ਹੈ ਉਹ ਆਵਾਂਗਾ, ਲੜਾਂਗਾ ਭਾਰਤੀ ਜਨਤਾ ਪਾਰਟੀ ਵੱਲੋਂ। ਲੇਕਿਨ ਅੱਜ ਤੋਂ ਡੇਢ ਮਹੀਨਾ ਪਹਿਲਾਂ ਇੱਕ ਬਿਆਨ ਆਇਆ ਸੀ ਮਨਜਿੰਦਰ ਸਿੰਘ ਸਿਰਸਾ ਦਾ, ਕਿਉਂਕਿ ਉਹ ਭਾਰਤੀ ਜਨਤਾ ਪਾਰਟੀ ਦੇ ਇੱਕ ਨਿਰਪੱਖ ਆਗੂ ਨੇ, ਮੰਤਰੀ ਨੇ, ਵਿਧਾਇਕ ਨੇ। ਆ ਦੋ ਹਜ਼ਾਰ ਪੱਚੀ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਉਹਨਾਂ ਨੂੰ ਇੱਕ ਵੱਡਾ ਅਹੁਦਾ ਦਿੱਤਾ ਗਿਆ ਹੈ। ਮਨਜਿੰਦਰ ਸਿੰਘ ਸਿਰਸਾ ਨੇ ਕਿਹਾ ਸੀ, ਜੇਕਰ ਤੁਸੀਂ ਵੋਟ ਭਾਰਤੀ ਜਨਤਾ ਪਾਰਟੀ ਨੂੰ ਨਹੀਂ ਪਾਉਣੀ, ਨਾ ਤੇ ਕਾਂਗਰਸ ਨੂੰ ਪਾਓ, ਨਾ ਪਾਓ ਆਮ ਆਦਮੀ ਪਾਰਟੀ ਨੂੰ। It is better to vote Shiromani Akali Dal, ਕਿ ਸ਼੍ਰੋਮਣੀ Akali Dal ਨੂੰ ਆਪਣੀ ਵੋਟ ਦੇ ਦਿਓ, ਉਹਨਾਂ ਨੂੰ ਆਪਣੀ ਵੋਟ ਕਾਸਟ ਕਰ ਦਿਓ। ਯਾਨੀ ਕਿ ਸਿੱਧੇ ਸ਼ਬਦਾਂ ਦੇ ਵਿੱਚ ਨਹੀਂ ਕਿਹਾ, ਲੇਕਿਨ ਮਨਜਿੰਦਰ ਸਿੰਘ ਸਿਰਸਾ ਵੱਲੋਂ ਜਿਹੜੀ ਗੱਲ ਘੁਮਾ ਫਿਰਾ ਕੇ ਕੀਤੀ ਗਈ। ਜੇ ਗੱਲ ਕਰੀਏ ਭਾਰਤੀ ਜਨਤਾ ਪਾਰਟੀ ਦੀ, ਭਾਰਤੀ ਜਨਤਾ ਪਾਰਟੀ ਨੇ ਇਸ ਤੋਂ ਪਹਿਲਾਂ ਪੰਜ ਜਿਮਨੀ ਚੋਣਾਂ ਲੜੀਆਂ ਨੇ। ਪਹਿਲੀ ਲੜੀ ਹੈ ਜਲੰਧਰ ਵੈਸਟ ਤੋਂ, ਉਸ ਤੋਂ ਬਾਅਦ ਹਲਕਾ ਗਿੱਦੜਬਾਹਾ, ਬਰਨਾਲਾ, ਚੱਬੇਵਾਲ ਅਤੇ ਡੇਰਾ ਬਾਬਾ ਨਾਨਕ ਤੋਂ। ਇੱਥੇ ਸਾਰੇ ਵਿਧਾਇਕਾਂ ਦੀਆਂ, ਸਾਰੇ ਉਮੀਦਵਾਰਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਨੇ। ਹਾਲਾਂਕਿ ਹਲਕਾ ਗਿੱਦੜਬਾਹਾ ਤੋਂ ਆ ਜਿਹੜੇ ਹੈਗੇ ਨੇ ਮਨਪ੍ਰੀਤ ਬਾਦਲ, ਜਿਹੜੇ ਪੰਜਾਬ ਦੇ ਦੋ ਵਾਰ ਵਿੱਤ ਮੰਤਰੀ ਰਹਿ ਚੁੱਕੇ ਨੇ, ਉਹਨਾਂ ਦੀ ਖੁਦ ਦੀ ਜ਼ਮਾਨਤ ਹੋਈ ਹੈ। ਸੈਂਤੀ ਪਿੰਡਾਂ ਦੇ ਵਿੱਚ ਉਸ ਨੂੰ ਸਿਰਫ ਸੈਂਤੀ ਸੌ ਵੋਟ ਪਈ ਹੈ, ਯਾਨੀ ਕਿ ਜਲੂਸ ਨਿਕਲਿਆ ਹੈ। ਹੋ ਸਕਦਾ ਹੈ ਕਿ ਭਾਰਤੀ ਜਨਤਾ ਪਾਰਟੀ ਕਹੇ ਕਿ ਅੱਗੇ ਸਾਡਾ ਜਲੂਸ ਨਿਕਲਿਆ ਹੈ ਭਾਰਤੀ ਜਨਤਾ ਪਾਰਟੀ ਦੀਆਂ ਜਿਮਨੀ ਚੋਣਾਂ ਦੇ ਵਿੱਚ, ਤੇ ਹੁਣ ਇੱਕ ਸੀਟ ਤੇ ਕੀ ਲੜਨਾ। ਹਾਲਾਂਕਿ ਨੈਸ਼ਨਲ ਪਾਰਟੀ ਹੈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ, ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ, ਰੱਖਿਆ ਮੰਤਰੀ ਰਾਜਨਾਥ ਨੇ ਇਸ ਗੱਲ ਉੱਤੇ ਮੰਥਨ ਕਰ ਰਹੇ ਨੇ ਕਿ ਕਿਹੜਾ ਉਮੀਦਵਾਰ ਇੱਥੇ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਵੇ। ਲੇਕਿਨ ਕੁਝ ਪੱਤਰਕਾਰ ਕਹਿੰਦੇ ਨੇ ਕਿ ਇਸ ਵਾਰ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਚੋਣ ਮੈਦਾਨ ਦੇ ਵਿੱਚ ਆਪਣਾ ਉਮੀਦਵਾਰ ਨਹੀਂ ਉਤਾਰੇਗੀ, ਤੇ ਹੋ ਸਕਦਾ ਹੈ ਕਿ ਉਹ ਅੰਦਰੋਂ ਅੰਦਰੀ ਸਪੋਰਟ ਕਰੇ ਸ਼੍ਰੋਮਣੀ Akali Dal ਦੀ, ਕਿਉਂਕਿ ਸ਼੍ਰੋਮਣੀ Akali Dal ਅਤੇ ਭਾਰਤੀ ਜਨਤਾ ਪਾਰਟੀ ਦੇ ਗਠਬੰਧਨ ਦੀਆਂ ਵੀ ਖਬਰਾਂ ਜਿਹੜੀਆਂ ਨੇ ਨਸ਼ਰ ਹੋ ਰਹੀਆਂ ਨੇ। ਧੰਨਵਾਦ।